ਸੋ ਲਓ, ਪਿੰਡ ਦਾ ਮੁੰਡਾ ਤੇ ਸ਼ਹਿਰ ਦੀ ਕੁੜੀ ਹੈ। ਜਦੋਂ ਸ਼ਹਿਰ ਦੀ ਕੁੜੀ ਕੋਲ ਦੀ ਐਕਟਿਵਾ ਲੈ ਕੇ ਲੰਘਦੀ ਹੈ ਤਾਂ ਪਿੰਡ ਦਾ ਗੱਭਰੂ ਕੀ ਕਹਿੰਦਾ ਏ? ਨੀ ਤੂੰ ਨਵੀਂ ਐਕਟਿਵਾ ਲਿਆਂਦੀ, ਝਟਕੇ ਜੇ ਮਾਰਦੀ ਹੈ, ਮਾੜੀ ਸਰਵਿਸ ਕਰਾਉਣ ਵਾਲੀ ਹੈ ਹਜੇ। ਨੀ ਤੂੰ ਨਵੀਂ ਐਕਟਿਵਾ ਲਿਆਂਦੀ, ਬਹੁਤੀ ਨਾ ਤੇਜ਼ ਭਜਾਇਆ ਕਰ, ਨੀ ਧੂਆਂ ਬਹੁਤਾ ਮਾਰੇ, ਨੀ ਵਧੀਆ ਤੇਲ ਪਵਾਇਆ। ਜਦੋਂ ਏਕੜ ਕੁੜੀ ਨੇ ਮੋਟੀਆਂ ਮੋਟੀਆਂ ਅੱਖਾਂ ਕੱਢੀਆਂ, ਪਿੰਡ ਦੇ ਮੁੰਡੇ ਦਾ ਚਿੜੀ ਦੇ ਬੱਚੇ ਜਿੰਨਾ ਦਿਲ ਡਰ ਗਿਆ ਵਿਚਾਰਾ। ਦੂਜੇ ਦਿਨ ਫੇਰ ਵੱਡੇ ਬਾਈ ਦਾ ਮੋਟਰਸਾਈਕਲ ਲੈ ਕੇ ਜਾ ਕੇ ਫੇਰ ਮੋੜ ਤੇ ਖੜ ਗਿਆ। ਪਤਾ ਕੀ ਕਹਿੰਦਾ? ਕਹਿੰਦਾ ਸਬਜ਼ੀ ਨਾਲੋਂ ਤਰੀ ਕਰਾਰੀ ਹੁੰਦੀ ਐ।
ਆਲੂ ਲਓ, ਗੋਭੀ ਲਓ, ਗਾਜਰਾਂ ਲਓ, ਮਟਰ ਲਓ।
ਆ ਗਈ ਸਬਜ਼ੀ ਮੰਡੀ ਫਗਵਾੜੇ ਦੀ। ਕਹਿੰਦਾ ਸਬਜ਼ੀ ਨਾਲੋਂ ਤਰੀ ਕਰਾਰੀ ਹੁੰਦੀ ਐ, ਘਰ ਵਾਲੀ ਨਾਲੋਂ ਮਸ਼ੂਕ ਪਿਆਰੀ। ਕਿਵੇਂ ਮੂੰਹ ਤੇ ਲਾਲੀ ਆਈ ਹੈ ਮਸ਼ੂਕ ਦਾ ਨਾਮ ਲੈ ਤੇ। ਮਾਰ ਦੋ ਫਿਰ ਤਾੜੀ ਦੋ ਨੰਬਰ ਵਾਲੇ। ਤਾਂ ਬੰਦੇ ਹੀ ਬਹੁਤ ਵਧੀਆ ਇੱਧਰ। ਲੱਸੀ ਦਾ ਇਹ ਤਾਂ ਫਾਇਦਾ ਹੋ ਗਿਆ, ਅੱਖਾਂ ਹੀ ਨਹੀਂ ਖੋਲਦੀਆਂ ਸਾਰੀ ਦਿਹਾੜੀ। ਕਿਉਂਕਿ ਮੇਰੀ ਭੈਣ ਵੀ ਕਿਸੇ ਦੇ ਘਰ ਵਾਲੀ ਆ। ਭੈਣੇ, ਬੰਦੇ ਦਾ ਤਿਲਕਦੇ ਦਾ ਕੋਈ ਪਤਾ ਨਹੀਂ ਲੱਗਦਾ। ਜਿਵੇਂ ਮੱਕੀ ਦੀ ਰੋਟੀ ਤੋਂ ਔਲੇ ਦਾ ਅਚਾਰ ਗਿਰ ਜਾਵੇ, ਕਣ ਬੰਦਾ ਗਿਰ ਜਾਂਦਾ। ਪਰ ਜਦੋਂ ਬੰਦਾ ਦੋ ਨੰਬਰ 'ਚ ਪੈਰ ਧਰਦਾ, ਇਹਨਾਂ ਦੀ ਇੱਕ ਦੋ ਨਿਸ਼ਾਨੀਆਂ ਪੱਕੀਆਂ ਨੋਟ ਕਰ ਲਓ। ਪਹਿਲੀ ਨਿਸ਼ਾਨੀ ਕਿਹੜੀ ਹੈ? ਜਦੋਂ ਬੰਦਾ ਦੋ ਨੰਬਰ 'ਚ ਪੈਰ ਧਰਦਾ, ਸਭ ਤੋਂ ਪਹਿਲਾਂ ਫੋਨ ਸਾਇਲੈਂਟ ਤੇ ਲਾਉਂਦਾ। ਹੱਥ ਤੇ ਜਿਹੜਾ ਲੱਗਿਆ ਹੋਇਆ। ਹੁਣ ਭੈਣਾਂ ਨੂੰ ਬੇਨਤੀ ਆ, ਘਰੇ ਜਾ ਕੇ ਕਲੇਸ਼ ਨਾ ਖੜਾ ਕਰ ਲਿਓ, ਕਈ ਵਾਰ ਫੋਨ ਦੀ ਬਿੱਲ ਵੀ ਖਰਾਬ ਹੋ ਸਕਦੀ ਹੈ। ਦੂਜੀ ਨਿਸ਼ਾਨੀ ਇਹ ਆ ਵੀ ਘਰ ਵਾਲੀ ਨੂੰ ਬੁਖਾਰ ਚੜਦਾ ਹੋਵੇ, ਟਾਈਫਾਇਡ ਹੋ ਜਾਵੇ, ਪਿਓ ਦਾ ਪੁੱਤ ਦਵਾਈ ਨਹੀਂ ਦਵਾਉਂਦਾ, ਰੋਜ਼ ਨਵੇਂ ਬਹਾਨੇ ਭਾਗਵਾਨੇ। ਅੱਜ ਤਾਂ ਮੈਨੂੰ ਪਤਾ ਲੱਗਿਆ ਡਾਕਟਰਾਂ ਦੀ ਹੜਤਾਲ ਆ, ਮੈਂ ਤੈਨੂੰ ਕੱਲ ਨੂੰ ਦਵਾਈ। ਉਹ ਦੂਜੇ ਦਿਨ ਫੇਰ ਕਹਿੰਦੀ, ਆਤਮਾ ਮੈਂ ਤਾਂ ਬਹੁਤ ਹੀ ਤੰਗ ਆ। ਕਹਿੰਦਾ ਚੁੱਪ ਕਰਕੇ ਬਹਿ ਜਾ, ਅੱਜ ਮੈਨੂੰ ਪਤਾ ਲੱਗਿਆ ਵੀ ਦਵਾਈਆਂ ਵਾਲੇ ਟੂਰ ਤੇ ਗਏ ਨੇ, ਮੈਂ ਤੈਨੂੰ ਕੱਲ ਨੂੰ ਦਵਾਈ ਦਵਾਉਂ। ਦੂਜੇ ਦਿਨ ਐਤਵਾਰ ਆ ਜਾਂਦਾ, ਸੋਮਵਾਰ ਨੂੰ ਵਿਚਾਰੀ ਆਪੇ ਕੰਮ ਕਾਰ ਕਰਨ ਲੱਗ ਜਾਂਦੀ। ਉਧਰੋਂ ਕਿਤੇ ਦੋ ਨੰਬਰ ਦੀ ਮਸ਼ੂਕ ਦੀ ਮਿਸ ਕਾਲ ਆ ਜਾਵੇ, ਓਏ ਹੋਏ ਹੋਏ, ਫੋਨ ਮੇਜ਼ ਤੇ ਪਿਆ ਗੁਰ ਗੁਰ ਗੁਰ, ਕਿਉਂਕਿ ਸਾਇਲੈਂਟ ਤੇ ਲੱਗਿਆ ਹੋਇਆ। ਸਕਰੀਨ ਉੱਤੇ ਮਸ਼ੂਕ ਦਾ ਨਾਮ ਪਤਾ ਕੀ ਲਿਖਿਆ ਆਉਂਦਾ ਹੈ? ਮਾਈ ਮਦਰ। ਵੀ ਘਰ ਦਾ ਬੰਦਾ ਕੋਈ ਸ਼ੱਕੇ ਨਾ ਕਰੇ ਵੀ ਕਿਹੜੇ ਬੇਬੇ ਦਾ ਫੋਨ ਹੈ। ਹੁਣ ਭੈਣਾਂ ਨੋਟ ਕਰ ਲੈਣ ਜਿਹੜੀਆਂ ਵਿਆਹੀਆਂ ਵਰੀਆਂ ਹੋਈਆਂ ਨੇ, ਜਿਹੜਾ ਸਵੇਰੇ ਸੱਤ ਵਜੇ ਤੋਂ ਪਹਿਲਾਂ ਫੋਨ ਆ ਗਿਆ, ਫੋਨ ਚੱਕਣਾ ਨਹੀਂ ਹੈਗਾ, ਉਹੀ ਕਦੇ ਹੱਥ 'ਚ ਘੋਟਣਾ ਫੜ ਲੈਣਾ, ਕਦੇ ਹੱਥ 'ਚ ਡਾਂਗ ਫੜ ਲੈਣੀ, ਉਹੀ ਘਰ ਨੂੰ ਸ਼ੱਕ ਪਾਈ ਜਾਣੇ ਵੀ ਇਹਦੇ ਪਤਾ ਲੱਗ ਗਿਆ। ਚਾਹ ਨਹੀਂ ਪੀਂਦਾ, ਰੋਟੀ ਨਹੀਂ ਖਾਂਦਾ, ਭਈਏ ਦੇ ਚਪੇੜਾ ਭੱਜਿਆ ਜਾਂਦਾ ਜਾ ਕੇ ਮੋਟਰ ਤੇ, ਪਤਾ ਕੀ ਕਹਿੰਦਾ? ਸੋਹਣਿਓ, ਮੈਨੂੰ ਪਤਾ ਲੱਗਿਆ ਰਾਤ ਤੁਹਾਡੇ ਤੇ ਚਾਰ ਕਣੀਆਂ ਪੈ ਗਈਆਂ, ਤੁਹਾਨੂੰ ਜ਼ੁਕਾਮ ਜਿਹਾ ਹੋਇਆ ਲੱਗਦਾ, ਜੋ ਤੁਹਾਡਾ ਐਕਸਰਾ ਕਰਾਵਾਂ। ਪਿਓ ਦਾ ਪੁੱਤ ਮਸ਼ੂਕ ਦੀਆਂ ਨਾਸਾਂ ਦਾ ਐਕਸਰਾ ਕਰਾਉਣ ਨੂੰ ਤਿਆਰ ਆ ਤੇ ਘਰ ਵਾਲੇ ਦੇ ਚਾਹੇ ਵਿਚਾਰੀ ਦੇ ਗਲੂਕੋਸ਼ ਲੱਗਿਆ ਹੋਵੇ। ਸੋ ਆਟੇ 'ਚ ਲੂਣ ਚੱਲ ਜਾਂਦਾ, ਲੂਣ ਚ ਆਟਾ ਨਹੀਂ ਚੱਲਦਾ। ਲੋ ਪੇਸ਼ ਕਰਨ ਲੱਗਿਆ ਪੇਂਡੂ ਜੱਟ ਨੇ ਪਿਲਾ ਕੇ ਲੱਸੀ ਪੱਟ ਲਈ ਚੰਡੀਗੜ੍ਹ।
ਖੇਤਾਂ ਚੋਂ ਲਿਆ ਕੇ ਕਦੇ ਗੰਨੇ ਸੀ ਚ ਪਾਉਂਦਾ, ਸਾਗ ਸਰੋਂ ਦਾ ਤੇ ਰੋਟੀ ਮੱਕੀ ਦੀ ਖਵਾਉਂਦਾ। ਹੋ ਖੱਟੀ ਜੀਭ ਦੇ ਸੁਆਦ ਵਾਲੀ ਕੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ ਆ ਪੇਂਡੂ ਜੱਟ ਨੇ।
ਉਹ ਬੜਾ ਰੌਲਾ ਪਾਇਆ, ਤੇਰਾ ਕੀ ਬਟੂਆ ਚੱਕ ਲਿਆ?
ਹੂੰ ਚੱਕ, ਕੋਈ ਗੱਲ ਨਹੀਂ, ਹਜ਼ਾਰ ਹਜ਼ਾਰ ਦੇ ਚੱਲਣ ਦੇ।
ਕੋਈ ਨਾ, ਮੇਰੀ ਚੋਰੀ ਕਰਕੇ ਰੱਖੇ ਹੋਏ ਨੇ।
ਪੇਂਡੂ ਜੱਟ ਨੇ ਪਿਆ ਕੇ ਲੱਸੀ ਪੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ। ਖੇਤਾਂ ਚੋਂ ਲਿਆ ਕੇ ਕਦੇ ਗੰਨੇ ਸਿੱਚ ਪਾਉਂਦਾ, ਖੇਤਾਂ ਚੋਂ ਲਿਆ ਕੇ ਕਦੇ ਗੰਨੇ ਸਿੱਚ ਪਾਉਂਦਾ, ਸਾਗ ਸਰੋਂ ਦਾ ਤੇ ਰੋਟੀ ਮੱਕੀ ਦੀ ਖਵਾਉਂਦਾ। ਖੇਤਾਂ ਚੋਂ ਲਿਆ ਕੇ ਕਦੇ ਗੰਨੇ ਸਿੱਚ ਪਾਉਂਦਾ, ਸਾਗ ਸਰੋਂ ਦਾ ਤੇ ਰੋਟੀ ਮੱਕੀ ਦੀ ਖਵਾਉਂਦਾ। ਖੱਟੀ ਜੀਭ ਦੇ ਸੁਆਦ ਵਾਲੀ ਖੱਟ ਲਈ, ਜੀਭ ਦੇ ਸੁਆਦ ਵਾਲੀ ਕੱਟ ਲਈ, ਮੈਂ ਚੰਡੀਗੜ੍ਹ ਪੇਂਡੂ ਜੱਟ ਨੇ, ਪੇਂਡੂ ਜੱਟ ਨੇ, ਪੇਂਡੂ ਜੱਟ ਨੇ ਪਿਆ ਕੇ ਲੱਸੀ ਵੱਟ ਲਈ, ਮੈਂ ਚੰਡੀਗੜ੍ਹ ਜੱਟ ਨੇ ਪਿਆ ਕੇ ਲੱਸੀ ਵੱਟ ਲਈ, ਮੈਂ ਚੰਡੀਗੜ੍ਹ ਸ਼ਹਿਰ ਦੀ ਕੁੜੀ ਹੋ।
ਅਸਲੀ ਚੀਜ਼ਾਂ ਦਾ ਹੁੰਦਾ ਅਸਲੀ ਸੁਆਦ, ਪਿੰਡਾਂ ਦੇ ਮੁੰਡਿਆਂ ਦੀ ਸਿਹਤ ਦਾ ਵੀ ਰਾਜ। ਹਾਂ, ਅਸਲੀ ਚੀਜ਼ਾਂ ਦਾ ਹੁੰਦਾ ਅਸਲੀ ਸੁਆਦ, ਪਿੰਡਾਂ ਦੇ ਮੁੰਡਿਆਂ ਦੀ ਸਿਹਤ ਦਾ ਵੀ ਰਾਜ। ਖਾਂਦੇ ਬਰਗਰ ਪੀਜ਼ੇ ਨਹੀਂ ਡੋਸਾ, ਬਰਗਰ ਪੀਜ਼ੇ ਨਹੀਂ ਡੋਸਾ, ਉਹ ਕਦੇ ਨਾ ਵਿਚਾਲਿਓ ਟੁੱਟਦੀ ਨੀ ਯਾਰੀ ਜੱਟ ਦੀ, ਯਾਰੀ ਜੱਟ ਦੀ, ਯਾਰੀ ਜੱਟ ਦੀ ਤੂਤ ਦਾ ਕਦੇ ਨਾ ਵਿਚਾਲਿਓ ਟੁੱਟਦੀ, ਜੱਟ ਦੀ ਤੂਤ ਦਾ ਬੂਚਾ ਕਦੇ ਨਾ ਵਿਚਾਲਿਓ ਟੁੱਟਦੀ।